ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ, ਤਾਜੀ ਝੋਟੀ ਸੂਈ ਵੀ ਤੇ ਇੱਕ ਗੱਭਣ, ਦੋ ਨਗ ਦਿਖਾਵਾਂਗੇ। ਇਹ ਸੇਲਾ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ,
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ। ਕੰਟੈਕਟ ਨੰਬਰ ਹੈਗਾ 9877868299, ਦੂਜਾ ਨੰਬਰ ਹੈਗਾ 9735500846।
ਮੋਬਾਈਲ ਨੰਬਰ ਜੀ।
ਇਹ ਦੂਜੇ ਵੱਡੇ ਭਰਾ ਨੰਬਰ ਆ ਜੀ।
ਠੀਕ ਹੈ, ਅੱਜ ਆਪਣੇ ਕੋਲ ਦੋ ਝੋਟੀਆਂ ਖੜੀਆਂ ਹਨਾ।
ਹਾਂਜੀ ਬਾਈ ਜੀ।
ਪਹਿਲਾ ਨੰਬਰ ਆਪਾਂ ਜਿਹੜੀ ਤਾਜੀ ਸੂਈ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਬਾਈ ਦੂਜਾ ਸੂਆ ਝੋਟੀ ਸੂਈ ਹੈਗੀ ਤੇ ਐ ਮੰਨ ਕੇ ਚੱਲ ਵੀ ਹਰਿਆਣੇ ਦੇ ਜਮਾਂ ਵੀ ਲਾਗੇ ਨਾਲ ਪਿੰਡ ਲੱਗਦਾ ਹੈਗਾ ਪੰਜਾਬ ਦਾ ਆਪਣੇ ਦਾ, ਜਮਾ ਉਹਦੇ ਬਾਰਡਰ ਤੋਂ ਆਈ ਝੋਟੀ ਜਮਾ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ 8 ਦਿਨ ਹੋ ਗਏ ਝੋਟੀ ਸੂਈ ਨੂੰ।
ਠੀਕ ਹੈ, ਬੱਚਾ ਆ ਗਿਆ ਮੇਲ ਕਾ, ਅੱਛਾ ਮਗਰ ਕੱਟੀ ਹੈ ਇਹਦੇ।
ਮਗਰ ਕੱਟੀ ਆ ਬਾਈ ਜੀ, ਕੱਟੀ ਆ ਮਗਰ ਜੀ।
ਠੀਕ ਹੈ, ਦੁੱਧ ਕਿੰਨਾ ਕੁ ਹਾਜ਼ਰਾ?
ਦੁੱਧ ਬਈ ਇਹ ਆਪਾਂ ਐਵੇਂ ਕਹੀਏ ਵੀ ਆਪਾਂ ਇੱਕ ਡੰਗ ਦਾ ਚੋਇਆ ਸੀਗਾ ਵੀ 7.5 ਕਿਲੋ ਚੋ ਕੇ ਆਪਾਂ ਝੋਟੀ ਲੈ ਕੇ ਆਏਗੇ ਆਪਾਂ।
ਠੀਕ ਹੈ, ਕਹਿੰਦਾ ਵਾ 14 ਤੋਂ 15 ਦੇ ਵਿੱਚ ਹਾਜ਼ਰ ਹੈ।
ਵੀ ਉਹ ਕਹਿੰਦੇ ਵੀ 15 ਕਿਲੋ ਐਨ ਤਿਆਰ ਹੈਗਾ, ਆਪਾਂ 14 ਮੰਨ ਕੇ ਝੋਟੀ ਲਈ ਹੈਗੀ। ਵੀ ਪਹਿਲਾਂ ਦਾ ਹੀ ਕੱਟੀ ਦਾ ਵੀ ਐ ਮੰਨ ਕੇ 15.5 ਕਿਲੋ ਤੋਂ ਚੋਇਆ ਸੀਗਾ,
ਠੀਕ ਹੈ, ਕਹਿੰਦਾ ਭਾਅ ਵੀ ਪੀਕ ਲੈਵਲ ਤੇ ਚਲੀ ਗਈ
ਵੀ 15.5 ਕਿਲੋ ਤੇ ਗਈ ਵੀ ਹੈਗੀ।
ਵੀ 16 ਮੰਨ ਕੇ ਲੈ ਲੈ ਵੈਸਾ ਕਹਿ ਗੱਲ।
ਨਾ ਵੀਰੇ ਝੋਟੀ 18 ਕਿਲੋ ਦੂਗੀ ਬਾਈ ਢਿੱਲੋਂ, ਕਹਿਣ ਵਾਲੀ ਗੱਲ ਨਹੀਂ। ਪਹਿਲਾਂ ਝੋਟੀ ਹਾਈਟ ਦੇ ਲੈ, ਪਹਿਲਾਂ ਹਾਈਟ ਅੰਦਾਜ਼ਾ ਲਾ ਲੈ ਪਹਿਲਾਂ ਝੋਟੀ ਦਾ, ਛੋਟੀ ਝੋਟੀ ਨਹੀਂ ਹੈਗੀ ਗੀ।
ਠੀਕ ਹੈ, ਬਾਕੀ ਬਾਡੀ ਬਾਂਦਰ ਕਹਿ ਵੀ ਹੱਡੀ ਦੀ ਪਤਲੀ ਪੁਤਲੀ।
ਬਾਡੀ ਬਾਹਲੀ ਆ, ਪਹਿਲਾਂ ਬਾਡੀ ਦੇਖੇ ਪਹਿਲਾਂ, ਜਿੰਨੀ ਆ ਸਾਰੀ ਬਰੀਕ ਹੈਗੀ ਝੋਟੀ, ਮੋਟੇ ਚੰਮ ਵਾਲੀ ਝੋਟੀ ਨਹੀਂ ਹੈਗੀ।
ਠੀਕ ਹੈ, ਤੇ ਥਣ
ਹਾਂ, ਪਹਿਲਾਂ ਫਿਟਨੈਸ ਦੇ ਪਹਿਲਾਂ ਕਿੰਨੀ ਹੈਗੀ, ਗਾਈਆਂ ਵਾਲਾ ਲੇਵਾ ਲੱਗਿਆ ਹੈਗਾ
ਥਣ ਦੇਖਣ। ਠੀਕ ਹੈ, ਠੀਕ ਹੈ, ਵੀ ਕਹਿਣ ਦਾ ਭਾਵ ਵੀ 17 18 ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ ਹਨਾ।
ਬਈ। 18 ਕਿਲੋ ਐਨ ਬਈ ਢਿੱਲੋਂ ਮਣਿਆ ਵੀ ਦੇਵਾਂਗੇ, ਆਪ ਸਮਝਣਾ ਬੰਦਾ, ਚਾਹੇ 16 ਕਿਲੋ ਐਨ ਪਾਣੀ ਵਾਂਗੂ ਖਾਰਾ ਦੁੱਧ ਪੂਰੀ ਪਾ ਦੂਗੀ।
ਠੀਕ ਹੈ, ਚੋਣ ਚਵਾ ਦੀ ਕਿਵੇਂ ਆ?
ਹਾਂ ਜੀ, ਕਹਿੰਦੀ ਬਈ ਚੋਰੀ ਜਮਾ ਐ ਰੂਮ ਵਰਗੀ ਪੋਲੀ ਹੈਗੀ ਜਮਾ, ਚਾਹੇ ਜਿਹੜਾ ਮਰਜ਼ੀ ਚੋਲੀ ਜਾਏ ਝੋਟੀ ਨਾਲ
ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਰਾਜੀ ਸੰਭੀ ਪਲੀ ਵੀ ਤੇ ਕੱਦ ਕਾਠ ਬੜਾ ਚੰਗਾ ਹਨਾ।
ਬਈ, ਜਾਮਣ ਵਰਗੀ ਹੈਗੀ ਝੋਟੀ ਵੀ, ਐ ਨਹੀਂ ਹੈਗੀ ਵੀ ਕੱਚੇ ਰੰਗ ਦੀ, ਜਮਾ ਪੱਕੇ ਰੰਗ ਦੀਆਂ ਨੇ ਝੋਟੀਆਂ।
ਠੀਕ ਹੈ, ਤੇ ਬਾਕੀ ਤੁਰੀ ਫਿਰਦੀ ਗਾਲਾਂ ਕਰੀ ਜਿੰਨਾ ਖਾਂਦੀ ਆ ਰਬੜ ਵਾਂਗੂ ਹਨਾ।
ਮੈਂ ਕਹਣਾ ਬਈ ਝੋਟੀ ਜਿਵੇਂ ਹੁਣ ਆਈ ਹੈ ਨਾ ਝੋਟੀ ਬਾਈ ਆਪਣੇ ਕੋਲ ਢਿੱਲੋਂ,
ਠੰਡੀ ਵਾਲੀ ਆਈ,
ਠੀਕ ਹੈ,
ਵੀ ਉਦਾਂ ਦਾ ਕੋਈ ਐ ਝੋਟੀ ਵਿੱਚ ਤਾਂ ਫੇਰ ਨਹੀਂ ਦੇਖੀ ਲੈ, ਇੰਨੀ ਠੰਡੀ ਜਮਾ ਕੂਨੀ ਹੈ ਜਾਂ ਖੁੱਲੀ ਛੱਡ ਕੇ ਬੰਦਾ ਚੋਲੇ,
ਖੁੱਲੀ ਛੱਡ ਕੇ ਚੋਲਾ ਭਾਵੇਂ।
ਠੀਕ ਹੈ, ਜਿੱਥੇ ਖਰਾਲੀ ਖੜਦੀ ਆ ਉੱਥੇ।
ਐਨੀ ਖੜਦੀ ਹੈਗੀ ਉੱਥੇ।
ਠੀਕ ਹੈ, ਤੇ ਬਾਕੀ ਲੇਵਾ ਜਮਾ ਸ਼ਾਮ ਦੇ ਟਾਈਮ ਸੂਹ ਤੱਕ ਠੋਕਦਾ ਹਨਾ,
ਹਾਂ ਬਈ ਆਲੇ ਵਿੱਚ ਨਾ ਲੇਵਾ ਜਿਵੇਂ ਹੈਗਾ, ਜਿਵੇਂ ਫੋਰਨ ਕੰਟਰੀ ਨਹੀਂ ਗਾਵਾਂ ਨੂੰ ਨਹੀਂ ਲੱਗਿਆ ਹੁੰਦਾਗਾ, ਗਾਵਾਂ ਵਾਲਾ ਲੇਵਾ ਆ ਗਿਆ ਇਹਨੂੰ, ਕੋਈ ਉਦਾਂ ਨਹੀਂ ਹੈਗਾ ਵੀ ਇਹ ਕੱਚਾ, ਜਮਾ ਪੱਕਾ ਲੇਵਾ ਝੋਟੀ ਨੂੰ।
ਗਾਂ ਵਾਲਾ ਲੇਵਾ ਲਈ ਫਿਰਦੇ। ਤੇ ਬਾਕੀ ਥੱਲੋਂ 4x4 ਆ ਜਮਾ ਹਨਾ,
ਮੈਂ ਕਹਣਾ ਬਈ 4-4 ਬਾਈ ਹੈਗਾ, ਐ ਇੱਧਰ ਪਾਸੇ ਆਈਡੀਆ ਲਾ ਲੈ ਵੀ ਕਿੰਨੀ ਕੁ ਦਿੰਦਾ ਆ ਦੇ, ਇੱਧਰਲੇ ਦੂਜੇ ਪਾਸੇ ਦੇ ਲੈ ਵੀ ਹਾਈਟ ਦਾ ਅੰਦਾਜ਼ਾ ਲਾ ਲੈ।
ਆਹ ਖੜੀ ਬੱਚਾ ਚੱਟਣ ਲੱਗ ਗਈ ਹਨਾ।
ਛੋਟੀ ਝੋਟੀ ਮੰਨ ਕੇ ਸੌਦਾ ਨਾ ਕਰੇ ਆਪਣੇ ਨਾਲ,
ਠੀਕ ਹੈ, ਸੋ ਵੀਰੇ ਧਾਰਾਂ ਦੇਖ ਸਕਦੇ ਹੋ ਤੇ ਚੋਣ ਵਗੈਰਾ ਦੇਖੋ ਜਿਵੇਂ ਇੱਕ ਨੰਬਰ ਆ, ਤੇ ਦੋ ਜਣੇ ਬਹਿ ਕੇ ਚੋਂਦੇ ਵੀਰੇ ਇਹਨੂੰ ਜਮਾ ਹਨਾ। ਸੋ ਦੇਖੋ ਠੰਡੀ ਸੀ ਜਮਾ ਬਰਫ਼ ਵਰਗੀ।
ਜਿਵੇਂ
ਇੱਕ ਤਰ੍ਹਾਂ ਦੀ ਗਾਂ ਹੀ ਹੈ ਵੀਰੇ ਇਹ।
ਮੋਟਾ ਮੋਟਾ ਚੋਣਾ ਜਾਵਾ ਹਨਾ,
ਜੇ ਚੰਗੀ ਸੇਵਾ ਕਰੀਏ ਨਹੀਂ ਪਤਾ ਵੀ ਦੁੱਧ 20 ਕਿਲੋ ਦੇ ਦੇ।
ਪਰ ਆਪਾਂ ਕਹਿੰਦੇ ਵੀ 16 ਮੰਨ ਕੇ ਹੀ ਲੈ ਜਾਓ।
ਬਾਈ 16 ਕਿਲੋ ਮੰਨ ਕੇ ਲੈ ਲੈ, 16 ਦੀ ਆਪਣੀ ਗਾਰੰਟੀ, ਜੇ ਨਾ ਵੀ ਘੱਟ ਦੇ ਤਾਂ ਆਪਣੇ ਘਰੇ ਵਾਪਸ ਬੰਨ ਜੇ ਯਾਰ, ਕੋਠੀ ਬੰਨ ਜੇ, ਆਪਣੀ ਇੰਨੀ ਗਾਰੰਟੀ ਹੋਊ ਝੋਟੀ ਦੀ
16 ਕਿਲੋ ਦੀ ਭੈਂਸ ਦੀ ਗਾਰੰਟੀ ਹੋਊ। 16 ਤੋਂ ਘੱਟ ਦੇ ਗਈ ਪੁੱਠੀ ਬੰਨ ਜੇ ਘਰੇ, ਕੋਈ ਚੱਕਰ ਨਹੀਂ।
ਤੇ ਵਧੀਆ ਨਸਲ ਵਾਲੀ ਝੋਟੀ ਆ ਹਨਾ। ਤੇ ਬਾਕੀ ਦੋ ਜਾਣੇ ਜਾਂ ਉਹੀ ਬਿਠਾਉਂਦੇ ਆ ਫਿਰ ਜਿਹੜੇ 15 ਤੋਂ ਬਾਹਰ ਜਾਂਦੀਆਂ ਹੈਗੀਆਂ, 10-11 ਕਿਲੋ ਵਾਲੇ ਤਾਂ ਨਹੀਂ ਥੱਲੇ ਬਿਠਾਉਂਦੀਆਂ ਦੋ ਜਣਿਆਂ ਨੂੰ।
ਬਾਈ।
ਤੇ ਚੰਗੀ ਲੇਪੀ ਪਾਈ ਯਾਰ ਵੀ ਝੋਟੀ ਦਾ ਮਾਨ ਆ ਵੀ 20 ਕਿਲੋ ਦੁੱਧ ਦੇ ਦੂ।
ਤੇ ਧਾਰਾ ਧੂਰਾ ਦੇਖੋ ਯਾਰ, ਕਿਆ
ਪਹਿਲਾਂ ਐਂ ਦੇਖ ਵੀਰੇ ਝੋਟੀ ਜਾਮਣ ਵਰਗੇ, ਪਹਿਲਾਂ ਪਿੱਠ ਦੇ ਲੈ ਕਿੰਨੀ ਚੌੜੀ ਹੈਗੀ,
ਬਹੁਤ ਸਾਫ ਸੁਥਰੀ ਆ।
ਰੰਗ ਕਾਲਾ ਜਮਾ ਹਨਾ, ਫੀਮ ਵਰਗਾ ਰੰਗ ਪਿਆ ਕਾਲਾ ਪੁੱਤਾਂ ਦਾ ਜਮਾ।
ਕਿਸੇ ਜਿਵੇਂ ਜਾਮਣ ਵਰਗਾ ਕਾਲਾ ਗਾ। ਹਾਂ
ਬਾਲੀ ਚੰਗੀ ਚੋਣ ਜਾਣ ਦਾ ਲੇਖੀ ਨਹੀਂ ਝੋਟੀ ਦਾ।
ਠੀਕ ਹੈ। ਤੇ ਮੂਹਰਲੇ ਥਣ ਮਗਰਲੇ ਥਣ ਫੜੀ ਚਲੋ, ਕੋਈ ਚੈੱਕ ਦੀ ਨਹੀਂ ਕਿਸੇ ਗੱਲ ਦੀ ਹਨਾ। ਚੋਣ ਚਾਣ ਦੇਖੋ ਜਮਾ, ਮੋਟਾ ਮੋਟਾ ਚੋਣਾ ਜਮਾ। ਸੋ ਦੇਖ ਸਕਦੇ ਹੋ ਕਿਆ ਬਾਤ ਆ,
ਮੈਂ ਪਸਮਾ ਵੀ ਦਿਖਾ ਦੇ ਬਾਈ, ਜਿਵੇਂ ਪਿਆ ਏ।
ਗਾਡਰਾਂ ਦਾ ਗੱਚ ਵਾਪਸ ਮਾ ਪਿਆ ਜਮਾ ਹਨਾ।
ਹਾਂ ਆਏ ਨਹੀਂ ਕੋਈ ਵੀ ਹੋਵਾਗਾ ਕੋਈ ਥਾਂ
ਠੀਕ ਆ,
ਤੇ ਐ ਨਹੀਂ ਪੰਪ ਮਾਰੀ ਜਾਂਦਾ ਢਿੱਲੋਂ, ਪੰਪ ਵਾਲੀ ਗੱਲ ਨਹੀਂ ਹੈਗੀ ਉਹਦੇ ਵਿੱਚ,
ਟੁੱਟਦਾ ਭਾਈਦਾ ਵੀ
ਸੋ ਆਹ ਚੀਜ਼ ਹੈ ਜਮਾ ਹਨਾ। ਤੇ ਰੇਟ ਵਗੈਰਾ ਕੀ ਰਹੂ ਵੀਰੇ ਦਾ?
ਬਾਈ। ਮੁੱਲ ਕਰਾਉਣਾ ਫਿਰ ਲੋਕਾਂ ਮੂੰਹ ਜਾਂ 2 ਕਰਾ ਲਾ, ਫਿਰ 2.5 ਕਰਾ ਲਾ, 1,45,000 ਦੀ ਕੱਟੀ ਆਪਾਂ ਦਵਾਂਗੇ ਹੀ ਦਵਾਂਗੇ, ਬਸ ਦੇਣੀ ਹੋਈ ਹੈ।
ਠੀਕ, 1.45 ਦੀ
1.40 ਵਾਲਾ ਆਪਾਂ ਨੂੰ ਫੋਨ ਵੀ ਨਾ ਲਾਵੇ, ਠੀਕ ਹੈ ਨਾ ਗੱਲ?
ਜੈ ਗੱਲ ਆ। ਮੰਗਣ ਨੂੰ ਆਮ ਆਪਾਂ ਕਹੀਏ 2 ਮੰਗ ਲਈਏ, 2.5 ਮੰਗ ਲਈਏ ਹਨਾ, 1.45 ਦੇ।
1.45 ਝੋਟੀ ਦੇਣੀ ਆ, ਬਸ ਛੋੜ ਸੱਪਾ ਹੀ ਕਰੂੰਗਾ ਲਾ 1.45 ਦੇ ਵਿੱਚੋਂ।
ਠੀਕ ਆ,
ਹਾਂ ਉਹ ਵੀ ਲੋਕਾਂ ਵਾਂਗੂ ਮੰਗਾਉਣਾ ਫਿਰ 2 ਮੰਗਾਉਣਾ ਫਿਰ 2.5 ਮੰਗਾ ਲਾ, ਉਹਦਾ ਕੀ ਫਾਇਦਾ ਬਾਈ?
ਉਹਦਾ ਕੋਈ ਫਾਇਦਾ ਹੀ ਨਹੀਂ ਗੱਲ ਦਾ।
ਉਹਦਾ ਵੀ ਕੀ ਫਾਇਦਾ ਨਹੀਂ ਗੱਲ ਦਾ,
ਵੀ 4 ਮੰਗ ਲਓ ਜੀ, 3 ਮੰਗ ਲਓ ਹਨਾ।
ਉਹਦਾ ਕੋਈ ਫਾਇਦਾ ਨਹੀਂ ਬਾਈ ਹੈਗਾ ਗਾ।
ਠੀਕ ਹੈ।
ਹਾਂ 16 ਕਿਲੋ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਅਗਲੇ ਘਰ ਤੱਕ ਦੀ ਫੁੱਲ ਗਾਰੰਟੀ ਹੋਊਗੀ।
ਤੇ ਵੀਰੇ ਦੂਜੇ ਨੰਬਰ ਜਿਹੜੇ ਆਪਾਂ ਗੱਭਣ ਝੋਟੀ ਦੇਖੀ ਜਾਂਦੇ ਆ ਇਹ,
ਇਹ ਬਾਈ ਦੂਜਾ ਸੋ ਝੋਟੀ ਸੂੰਦੀ ਹੈਗੀ ਬਾਈ ਢਿੱਲੋਂ।
ਠੀਕ ਹੈ,
ਪਹਿਲਾਂ ਮਾੜੇ ਫੇਸ ਕੁਆਲਿਟੀ ਦਿਖਾ ਦੇ ਝੋਟੀ, ਠੰਡੀ ਇਹ ਵੀ ਬਥੇਰੀ ਹੈ ਕੱਟੀ ਵਿਚਾਰੀ ਕਰਮ ਵਾਲੀ।
ਕਹਿ ਦਿਨ ਲੈਂਦੀ ਆ ਸੂਣ ਦੇ ਜੇ?
ਇਹ ਬਾਈ ਲੈ ਜੀ 2-3 ਦਿਨ ਇਹ ਜੋ ਕੁਛ
ਠੀਕ ਹੈ, 2-3 ਦਿਨ ਅਜੇ ਇਹਦੇ ਸੂਣ ਦੇ ਬਾਕੀ ਪਿਆ ਹਨਾ।
ਪਏ ਨਹੀਂ ਇਹ ਤਾਂ ਹੁਣ 3 ਕੁ ਦਿਨ ਤੇ ਤਰੀਕ ਦੇ ਹਿਸਾਬ ਨਾਲ ਹੀ ਪਏ ਨੇਗੇ ਵੀ ਝੋਟੀ ਦੇ ਊਂ ਜੀ ਲਾ ਗਈ, ਊਂ ਜੀ ਲਾ ਲਿਆ ਕਾਹਦੀ ਵੀ ਝੋਟੀ ਵਧੀਆ ਜਿਹੜਾ ਡੱਕੀ ਖੜੀ ਹੈਗੀ ਵੀ ਐ ਮੰਨ ਦਿਨ 5 ਕੁ ਦਿਨ ਵੀ ਕੱਢ ਸਕਦੀ ਨਹੀਂ ਤੇ ਐ ਮੰਨ ਕੇ ਵੀ 1-2 ਦਿਨ ਹੀ ਦਊਗੀ ਝੋਟੀ।
ਠੀਕ ਹੈ। ਕੀ ਹੈ ਬੜੀ ਰਹੂ ਦੁੱਧ ਵਾਲੀ ਜੀ?
ਦੁੱਧ ਬਾਈ ਮਾਲਕ ਕਹਿੰਦੇ ਵੀ 14 ਕਿਲੋ ਇਹਨੇ ਦਿੱਤਾ ਪਲੂਣ ਨੇ, ਇਹ ਵੀ 16 ਕਿਲੋ ਝੋਟੀ ਮੰਨ ਕੇ ਲੈ ਲਈ।
ਠੀਕ ਹੈ, ਵੀ 16 ਕਿਲੋ ਦੁੱਧ ਵਾਲੀ ਝੋਟੀ ਹੈਗੀ ਆ।
ਹਾਂ ਇਹ ਤਾਂ 17-18 ਕਿਲੋ ਵਾਲੀ, ਇਹ ਵੀ ਝੋਟੀ 16 ਕਿਲੋ ਜਿਹੜਾ ਮਰਜੀ ਵੀਰ ਮੰਨ ਕੇ ਲੈ ਲਈ। ਪਹਿਲਾਂ ਥਣ ਵੀ ਨਹੀਂ ਆਏ ਨਹੀਂ ਵੀਰੇ, ਪਹਿਲਾਂ ਗਾੜੀ ਦੇਖੀ ਕਿੰਨੀ ਚੌੜੀ ਹੈਗੀ, ਪਹਿਲਾਂ ਗਾੜੀ ਦੇਖ ਕਿੰਨੀ ਹੈਗੀ, ਜਿਹਦੀ ਗਾੜੀ ਹੋਊਗੀ ਮੈਂ ਦੀ ਦੁੱਧ ਉਹੀ ਕੱਢਦੀ ਹੁੰਦੀ ਆ
ਬਾਕੀ ਥਣ ਥੁਣ ਬੜਾ ਭੈੜਾ ਲੱਗਿਆ ਹਨਾ। ਠੀਕ ਹੈ, ਪਸਮਾਵ। ਤੇ ਇਹਦਾ ਰੇਟ ਬਾਜ਼ਾਰ ਕੀ ਰਹੂਗਾ?
ਬਈ। ਇਹਦਾ ਮੁੱਲ ਕਰਾਉਣਾ ਢਿੱਲੋਂ ਫਿਰ ਉਹੀ ਵਾਂਗੂ ਚਾਹੇ 2 ਕਰਾ ਜਾਂ 2.5 ਕਰਾ ਲਾ, 1,40,000 ਦੀ ਝੋਟੀ ਦਵਾਂਗੇ ਆਪਾਂ, 1.40 ਝੋਟੀ ਦੇਣੀ ਆ।
1.40 ਦੀ। ਤੇ ਜੇ ਕੋਈ ਜੋੜਾ ਲੈਣ ਲੱਗ ਗਿਆ
ਬਾ ਮਾਨਤਾਨ ਕਰ ਦਾਂਗੇ ਬਾਈ,
ਵਧੀਆ 5-4
ਉਹਦੀ ਪਹੁੰਚ ਕਰ ਦਾਂਗੇ।
ਉਹਦੀ ਪਹੁੰਚ ਕਰ ਦਾਂਗੇ ਝੋਟੀ ਦੀ।
ਹੋਰ ਕਰ ਦਾਂਗੇ। ਜਾਇਜ਼ ਗੱਲ ਆ ਜਮਾ। ਸੋ ਦੇਖੋ ਜਮਾ ਸਿੰਘ ਮੂੰਹ,
ਇੱਕ 285 ਜਾਂ ਆਪਾਂ ਝੋਟੀਆਂ ਪਹੁੰਚ ਕਰ ਦਾਂਗੇ ਬੰਦੇ ਦੀਆਂ।
ਸੋ ਸਿੰਘ ਮੂੰਹ ਮੱਥਾ ਕੁੰਡਾ ਸਾਫ ਸੁਥਰਾ ਲੇਵਾ ਤੇ ਸੂਣ ਦੇ ਵਿੱਚ 3-4 ਕੁ ਦਿਨਾਂ ਜੇ ਬਾਕੀ ਪਏ ਹੈਗੇ, ਕਿਸੇ ਪਾਸੇ ਝੋਟੀ ਹੱਥ ਤਰਾਣੀ ਕਿ ਜਮਾ ਤੇ ਸਾਫ ਸੁਥਰਾ ਲੇਵਾ ਇੱਕ।
ਮਤਲਬ ਚਾਰੇ ਪਾਸੋਂ ਬਾਈ ਢਿੱਲੋਂ ਝੋਟੀ ਥਣ ਦਿਖਾ ਦੇ ਪਹਿਲਾਂ, ਝੋਟੇ ਥਣ ਕਿੱਦਾਂ ਲੱਗੇ ਹੋਏ ਨੇਗੇ।
ਠੀਕ ਹੈ, 1.40 ਇਹਦੀ ਹੈਗੀ ਕੀਮਤ ਹਨਾ।
ਇੱਕ ਮੁੱਲ ਨਹੀਂ ਵੀਰੇ ਕਰਿਆ ਹੈਗਾ, ਮੁੱਲ ਕਰਾਉਣਾ ਫਿਰ ਤਾਂ ਲੋਕਾਂ ਵਾਂਗੂ 2 ਕਰਾ ਲਾ।
ਠੀਕ ਹੈ, ਉਹ ਕੀ ਫਾਇਦਾ,
ਇੱਕ ਹਾਂ 1.40 ਝੋਟੀ ਦੇਣੀ ਹੈਗੀ ਬਸ, ਹੋਰ ਸੱਪਾ ਹੀ ਹੋਏ ਚੋਂ ਵੀ।
ਉਹ ਲੈਣਾ ਸਿੱਧੀ। ਠੀਕ ਹੈ,
ਪਹਿਲਾਂ ਮਾੜਾ ਝੋਟੀ ਸਿੰਗ ਮੂੰਹ ਮੱਥਾ ਦਿਖਾ ਦੇ ਝੋਟੀ ਦਾ ਪਹਿਲਾਂ।
ਕੁੰਡਾ ਸਿੰਘ ਆ, ਇਹ ਵੀ ਉਧਰ ਹੀ ਇਕੱਠੀਆਂ ਆਈਆਂ।
ਹਾਂ ਇਹ ਇਕੱਠੀਆਂ ਆਈਆਂ ਨੇ ਬਾਈ ਅੱਜ ਹੀ, ਇਲਾਕੇ ਪੂਰੇ ਟੌਪ ਦੀਆਂ ਨੇਗੀਆਂ।
ਠੀਕ ਹੈ, ਵਧੀਆ ਇਲਾਕੇ ਦੀਆਂ। ਠੀਕ ਹੈ, ਸੋ ਥਣ ਲੇਵਾ ਸੋਹਣਾ ਸਾਫ ਸੁਥਰਾ, 3-4 ਦਿਨ ਕੱਢਦੀ ਹੈ।
ਹਾਂ
1.40 ਉਹਦੀ ਕੀਮਤ 1.45 ਆ, ਇਹਨਾਂ ਵਿੱਚੋਂ ਥੋੜਾ ਬਹੁਤਾ ਮਾਨ ਸਨਮਾਨ ਹੋ ਜਾਊਗਾ। ਇੱਕ ਗੱਭਣ ਆ ਗਈ, ਤੇ ਇਹ ਥਣ ਹੋਇਆ ਠੇਠ ਤੇ ਪਿਆ ਤੇ ਇੱਕ ਹੈਗਾ ਸੂਈ ਵੀ ਆ। ਦੇਖੋ ਬਾਲਟੀ ਆਪਣੇ ਗੱਲਾਂ ਕਰਦੇ ਕਰਦੇ ਡੱਕਦੀ ਜਮਾਂ ਨੇ ਕਿਸੇ ਪਾਸੇ ਹੱਥ ਤਰਾਂ। ਤੇ ਮੇਰੇ ਨੰਬਰ ਬੋਲ ਜੀ ਆਪਣਾ।
ਨੰਬਰ ਬਈ ਹੈ 9877868299, ਦੂਜਾ ਨੰਬਰ ਹੈ 79735 50846। ਹਰ ਟਾਈਮ ਆਪਣੇ ਕੋਲ ਗਾਵਾਂ ਵੀ ਹੁੰਦੀਆਂ ਨੇ। ਜੇ ਵੀਰ ਕਿਸੇ ਨੂੰ ਸ਼ੌਂਕ ਜਰਸੀ ਦਾ ਹੈਗਾ, ਜਰਸੀ ਦਾ ਆਪਣੇ ਕੋਲ ਕੰਪੀਟੀਸ਼ਨ ਦੇ ਲੈਵਲ ਦੀਆਂ ਬੱਸੀਆਂ ਵੀ ਖੜੀਆਂ ਨਹੀਂ ਆ, ਉਹ ਵੀ ਦੇਖ ਸਕਦਾ ਆਪਣੇ ਕੋਲ।
ਠੀਕ ਹੈ, ਉਹ ਵੀ ਦੇਖ ਸਕਦਾ ਬੰਦਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।